ਗੋਬੀ ਦੀ ਬਿਜਾਈ ਜਿਹੜੀ ਚੱਲ ਰਹੀ ਹੈ ਜੀ, ਕੁਝ ਲੱਗ ਗਈ ਹੈ ਤਾਂ ਕੁਝ ਲੱਗਣ ਵਾਲੀ ਹੈ। ਇਹ ਸਾਡੇ ਜਿਹੜੇ ਫਲਦਾਰ ਬੂਟਿਆਂ ਦੇ ਵਿੱਚ ਅਸੀਂ ਖਾਲੀ ਜਗ੍ਹਾ ਛੱਡੀ ਹੈ ਜੀ। ਇਹ ਸਾਡਾ ਉਹ ਵਾਲਾ ਸਾਰਾ ਏਰੀਆ ਹੈ ਜੀ, ਇਹ ਕਰੀਬ ਇੱਥੇ 1.5 ਕਨਾਲ ਜਿਹੜੀ ਜਗ੍ਹਾ ਹੈ ਉਹ ਰੱਖੀ ਹੈ। ਤਾਂ ਇਹਦੇ ਸੈਂਟਰ 'ਚ ਜਿਹੜੀ ਸਪੇਸ ਸਾਡੇ ਕੋਲ ਕਾਫੀ ਖਾਲੀ ਰਹਿ ਜਾਂਦੀ ਸੀ ਜੀ। ਤਾਂ ਇੱਧਰ ਹਲਦੀ ਹੈ ਜੀ, ਤਾਂ ਆਹ ਸੈਂਟਰ ਵਾਲੀ ਸਪੇਸਿੰਗ ਹੈ ਜਿਹੜੀ, ਇੱਥੇ ਅਸੀਂ ਗੋਬੀ ਲਗਾ ਰਹੇ ਹਾਂ ਅੱਜ। ਹੁਣ ਗੋਬੀ ਕਮਰਸ਼ੀਅਲੀ ਕਿਵੇਂ ਲਗਾਉਣੀ ਹੈ ਜਾਂ ਘਰ 'ਚ ਕਿਵੇਂ ਲਗਾਉਣੀ ਹੈ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜੀ, ਉਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ 'ਚ ਡਿਸਕਸ ਕਰਾਂਗੇ। ਪਹਿਲਾਂ ਤਾਂ ਜਿਹੜੀ ਜ਼ਮੀਨ ਹੈ ਤੁਹਾਡੀ ਪੂਰੀ ਤਰ੍ਹਾਂ ਤਿਆਰ ਹੋਣੀ ਚਾਹੀਦੀ ਹੈ ਜੀ, ਭੁਰਭੁਰੀ, ਤੇ ਉਹਦੇ ਵਿੱਚ ਆਪਾਂ ਗੋਬੀ ਦੀ ਬਿਜਾਈ ਕਰਨੀ ਹੈ। ਹਮੇਸ਼ਾ ਇੱਕ ਸਾਈਡ ਤੇ ਗੋਬੀ ਦੀ ਬਿਜਾਈ ਕਰਨੀ ਹੈ ਤਾਂ ਕਿ ਦੂਜੀ ਸਾਈਡ ਤੇ ਜਿਹੜੀ ਮਿੱਟੀ ਕੱਟ ਕੇ ਆਪਾਂ ਲਗਾ ਸਕੀਏ ਇਹਨੂੰ। ਤੇ ਖਾਦਾਂ ਦੀ ਵਰਤੋਂ ਜੇ ਆਪਾਂ ਕਰਨੀ ਆ, ਕੈਮੀਕਲ 'ਚ ਜੇ ਆਪਾਂ ਗੱਲ ਕਰੀਏ ਤਾਂ DAP ਤੇ ਪੋਟਾਸ਼ ਜਿਹੜੀ ਹੈ ਜੀ, ਪੋਟਾਸ਼ ਗੋਬੀ ਨੂੰ 25 ਕਿਲੋ ਤੱਕ ਜ਼ਰੂਰੀ ਹੁੰਦੀ ਹੈ ਜੀ, ਤੇ DAP ਜਿਹੜੀ ਹੈ ਜੀ ਉਹ 1 ਤੋਂ ਲੈ ਕੇ 2 ਬੈਗ ਆਪਾਂ ਪ੍ਰਤੀ ਏਕੜ ਵਰਤ ਸਕਦੇ ਹਾਂ। ਇਹ ਆਪਣੇ ਖੇਤ ਦੀ ਕੰਡੀਸ਼ਨ ਦੇ ਅਨੁਸਾਰ ਆਪਾਂ ਜਿਹੜੀ ਇਹਦੀ ਵਰਤੋਂ ਕਰਨੀ ਹੁੰਦੀ ਹੈ। ਤੇ ਕੈਲਸ਼ੀਅਮ ਨਾਈਟ੍ਰੇਟ ਜਿਹੜੀ 25 ਕਿਲੋ ਪ੍ਰਤੀ ਏਕੜ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਉਸ ਦੀ ਵਰਤੋਂ ਤੁਸੀਂ ਕਰਨੀ ਕਰਨੀ ਹੈ, ਜੇ ਤਾਂ ਨਹੀਂ ਤਾਂ ਤੁਹਾਡੀ ਗੋਬੀ ਹੈ ਜਿਹੜੀ ਸਫੇਦ ਜਿਹੜਾ ਚਿੱਟਾਪਨ ਹੈ ਉਹ ਨਹੀਂ ਆਊਗਾ। ਇਹਨਾਂ ਸਾਰੀਆਂ ਖਾਦਾਂ ਦੀ ਤੁਸੀਂ ਬੇਸਲ ਡੋਜ਼ 'ਚ ਵਰਤੋਂ ਕਰ ਲੈਣੀ ਜੀ, ਜ਼ਮੀਨ 'ਚ ਪਾ ਦੇਣੀ ਆ। ਤੇ ਪਨੀਰੀ ਹੈ ਜਿਹੜੀ 25 ਤੋਂ 30 ਦਿਨਾਂ ਦੇ ਵਿੱਚ ਵਿੱਚ ਆਪਾਂ ਜਿਹੜੀ ਉਹ ਲਗਾਉਣੀ ਹੁੰਦੀ ਹੈ। ਤੇ ਸ਼ਾਮ ਦੇ ਟਾਈਮ ਤੇ ਹਮੇਸ਼ਾ ਇਹਦੀ ਬਿਜਾਈ ਕਰਨੀ ਹੈ ਜੀ। ਕਰੀਬ 5 ਵਜੇ ਦਾ ਸਮਾਂ ਹੋ ਗਿਆ ਜੀ ਹੁਣ, ਤੇ ਅੱਜ 20 ਤਰੀਕ ਹੈ ਜੀ, 20/9/2020, ਜਦੋਂ ਮੈਂ ਵੀਡੀਓ ਰਿਕਾਰਡ ਕਰ ਰਿਹਾ। ਤੇ ਇਹ ਸਾਡੀ ਜਿਹੜੀ ਬਿਜਾਈ ਹੈ ਚਾਲੂ ਆ। ਇਹਨੂੰ ਪਨੀਰੀ ਨੂੰ ਸੋਧ ਕੇ ਲਾਉਣਾ ਜੀ, ਉਸ ਦੇ ਸੰਬੰਧ 'ਚ ਵੀਡੀਓ ਤੁਹਾਨੂੰ ਅੱਗੇ ਮਿਲ ਜਾਂਦੀ ਹੈ। ਪਨੀਰੀ ਨੂੰ ਸੋਧਣ ਲਈ ਆਪਾਂ ਜਿਹੜਾ ਹੁਣ ਮਿਕਸਚਰ ਤਿਆਰ ਕਰਨਾ ਹੈ ਜੀ। ਇਹ 'ਚ ਸੂਡੋਮੋਨਾਸ ਦੀ ਵਰਤੋਂ ਕਰਨੀ ਹੈ ਜੀ ਆਪਾਂ, ਮੈਂ ਤੁਹਾਨੂੰ ਦਿਖਾ ਦਿੰਦਾ ਜੀ ਪਹਿਲਾਂ। ਸੂਡੋਮੋਨਾਸ ਇਹ IPL company ਦੇ ਹੈ ਜੀ, ਤੁਸੀਂ ਜਿਹੜੀ ਕੰਪਨੀ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਉਸ ਦੀ ਵਰਤੋਂ ਕਰ ਸਕਦੇ ਹੋ। ਵੈਸੇ ਮੈਂ IPL ਦੀ ਵਰਤੋਂ ਕਰਦਾ। ਇਹ ਦੋ ਚੀਜ਼ਾਂ, ਤੇ ਤੀਜਾ ਜੀ ਆਪਣਾ ਇਹ ਹੈਗਾ ਜੀ NPK bacteria. ਇਹ ਵੀ ਤੁਸੀਂ ਲੈ ਸਕਦੇ ਹੋ ਜੀ ਜਿਹੜੀ ਮਰਜ਼ੀ ਕੰਪਨੀ ਦਾ। ਮੇਰੇ ਕੋਲ ਇਹ ਹੈਗਾ ਜੀ, ਇਹ ਆਲ ਇਨ ਵਨ ਦੇ ਨਾਂ ਤੇ ਆਉਂਦਾ। ਇਹ 5 ਲੀਟਰ, 1 ਲੀਟਰ ਪਾਣੀ 'ਚ ਆਪਾਂ 10-10 ਗ੍ਰਾਮ ਦੇ ਹਿਸਾਬ ਦੇ ਨਾਲ ਟ੍ਰਾਈਕੋਡਰਮਾ, 10 ਗ੍ਰਾਮ ਸੂਡੋਮੋਨਾਸ ਅਤੇ 5 ml ਜਿਹੜਾ ਹੈ ਜੀ ਉਹ ਲੈਣਾ ਹੈ ਜੀ NPK bacteria. ਜੇ ਬਾਇਓਲੋਜੀਕਲ ਤਰੀਕੇ ਦੇ ਨਾਲ ਜੇ ਪਨੀਰੀ ਸੋਧਣੀ ਹੈ ਤਾਂ। ਜੇ ਤੁਸੀਂ ਕੈਮੀਕਲ ਤਰੀਕੇ ਦੇ ਨਾਲ ਸੋਧਣਾ ਚਾਹੁੰਦੇ ਹੋ ਤਾਂ ਫਿਰ ਤਾਂ ਆਪਣੇ ਕੋਲ ਦੂਸਰੀ ਕਾਰਬਨਡਾਇਜ਼ਮ ਵਗੈਰਾ ਹੈਗੀ ਹੈ ਜੀ, ਫਿਰ ਆਪਾਂ ਉਹਦੇ ਨਾਲ ਇਹਨੂੰ ਟਰੀਟ ਕਰਾਂਗੇ। ਇਹ ਮੇਰੇ ਕੋਲ 10-15 ਗ੍ਰਾਮ ਜ਼ਿਆਦਾ ਸੀ ਜੀ, ਮੈਂ ਇਹਦਾ ਵੇਟ ਕਰਕੇ ਦੇਖ ਲਿਆ ਸੀ। ਤੇ ਟ੍ਰਾਈਕੋਡਰਮਾ ਤੇ ਸੂਡੋਮੋਨਾਸ ਆਪਾਂ ਪਾ ਦਿੱਤੇ ਆ ਜੀ। ਇਹ ਲਿਫਾਫੇ ਜਿਹੜੇ ਇਸੇ ਪਾਣੀ ਦੇ ਨਾਲ ਆਪਾਂ ਵਾਸ਼ ਕਰ ਦੇਣੇ ਆ। 20 ml ਇਹ ਜਿਹੜਾ ਆਪਣਾ ਹੋ ਗਿਆ ਜੀ NPK bacteria.
ਇਹਦੀ ਪਨੀਰੀ ਦੀਆਂ ਜਿਹੜੀਆਂ ਆਪਣੀਆਂ ਜੜ੍ਹਾਂ ਹੈ ਜੀ, ਇਹ ਵਿੱਚ ਰੱਖ ਦੇਣੀਆਂ ਜੀ ਇਹਦੇ। 5 ਤੋਂ 7 ਮਿੰਟ ਦੇ ਕਰੀਬ ਪਨੀਰੀ ਜਿਹੜੀ ਇਸੇ ਤਰ੍ਹਾਂ ਪਈ ਰਹਿਣ ਦੇਣੀ ਹੈ, ਤਾਂ ਉਸ ਤੋਂ ਬਾਅਦ ਆਪਾਂ ਇਹਨੂੰ ਟਰਾਂਸਪਲਾਂਟ ਕਰਨਾ ਹੈ। ਬਹੁਤ ਸਾਰੇ ਵੀਰ ਮੈਨੂੰ ਫਿਰ ਵੈਰਾਈਟੀ ਬਾਰੇ ਪੁੱਛਣਗੇ ਜੀ, ਇਹ ਦੇਸੀ ਵੈਰਾਈਟੀ ਹੈ ਜੀ, ਕਿਸੇ ਕੰਪਨੀ ਦਾ ਬੀਜ ਨਹੀਂ ਹੈ ਜੀ ਇਹ। 10 ਮਿੰਟ ਬਾਅਦ ਆਪਾਂ ਇਹਨੂੰ ਲਗਾ ਸਕਦੇ ਹਾਂ ਜੀ। ਪਨੀਰੀ ਸੋਧਣ ਤੋਂ ਬਾਅਦ ਆਪਾਂ ਇਹ ਵਾਲੀ ਜਿਹੜੀ ਬਿਜਾਈ ਕਰ ਰਹੇ ਹਾਂ ਜੀ, ਜੜ੍ਹਾਂ ਨੂੰ ਚੰਗੀ ਤਰ੍ਹਾਂ ਡਰਿੰਚ ਕਰਕੇ। ਤਾਂ ਇਸ ਤੋਂ ਬਾਅਦ ਜਦੋਂ ਇਹ ਗੋਭੀ ਉੱਗਦੀ ਹੈ ਜੀ, ਤਾਂ ਉੱਗਣ ਤੋਂ ਬਾਅਦ ਜੇ ਤਾਂ ਕੈਮੀਕਲ ਵਾਲੇ ਆ ਤਾਂ ਉਸਨੂੰ ਕਿਸੇ ਵੀ ਕੈਮੀਕਲ ਫੰਗੀਸਾਈਡ ਦੇ ਨਾਲ ਉਹ 'ਚ ਤੁਸੀਂ ਵਰਤੋਂ ਕਰ ਸਕਦੇ ਹੋ। ਰਿਡੋਮਿਲ ਗੋਲਡ, ਐਲੀਗੇਟ, ਸਾਫ, ਇਹ ਹੈਕਸਾਕੋਨਾਜ਼ੋਲ, ਕਪਟਾਨ, ਕਿਸੇ ਵੀ ਸਾਲਟ ਦੀ ਵਰਤੋਂ ਕਰ ਸਕਦੇ ਹੋ। ਹਾਂ, ਪਰ ਜਿਹੜਾ ਸਾਲਟ ਬੈਨ ਹੈ ਉਸ ਦੀ ਵਰਤੋਂ ਤੁਸੀਂ ਜਿਹੜੀ ਉਹ ਨਹੀਂ ਕਰਨੀ। ਤੇ ਬਹੁਤ ਵਧੀਆ ਤੁਹਾਨੂੰ ਇਹਦੇ ਰਿਜ਼ਲਟ ਮਿਲਣਗੇ। ਉੱਗਣ ਤੋਂ, ਇਹ ਲਗਾਉਣ ਤੋਂ 6 ਤੋਂ 7 ਦਿਨ ਬਾਅਦ ਇਸ ਦੀ ਅਸੀਂ ਵਰਤੋਂ ਜ਼ਰੂਰੀ ਆ, ਉਹ ਜ਼ਰੂਰੀ ਹੈ ਜੀ ਕਰਨੀ, ਕਿਉਂਕਿ ਹਾਲੇ ਜਿਹੜੇ ਬੂਟੇ ਬਹੁਤ ਮੁਰਝਾਏ ਮੁਰਝਾਏ ਤੁਹਾਨੂੰ ਦਿਖ ਰਹੇ ਨੇ ਤੇ ਇਹ ਲਗਭਗ 2 ਦਿਨਾਂ 'ਚ ਬੂਟੇ ਪੂਰੀ ਤਰ੍ਹਾਂ ਸਟੇਬਲ ਹੋ ਜਾਣਗੇ। ਤਾਂ ਜੇ ਤੁਸੀਂ ਆਰਗੈਨਿਕ ਤਰੀਕਾ ਵਰਤਦੇ ਹੋ ਤਾਂ ਟਰਾਈਕੋਡਰਮਾ ਤੇ ਸੂਡੋਮੋਨਾਸ ਦੀ ਤੁਸੀਂ ਡਰਿੰਚਿੰਗ ਕਰਨੀ ਹੈ। 5 ਤੋਂ ਲੈ ਕੇ 10 ਗ੍ਰਾਮ ਪ੍ਰਤੀ ਲੀਟਰ ਪਾਣੀ 'ਚ ਮਿਕਸ ਕਰਕੇ ਤੁਸੀਂ ਉਹਦੀ ਵਰਤੋਂ ਕਰਨੀ ਹੈ। ਜਿਹੜਾ ਵੀਰ ਮੇਰੇ ਨੇ ਗੋਭੀ ਲਗਾ ਦਿੱਤੀ, ਉਹਨਾਂ ਨੇ ਕੈਲਸ਼ੀਅਮ ਵਗੈਰਾ ਦੀ ਵਰਤੋਂ ਥੱਲੇ ਨਹੀਂ ਕੀਤੀ, ਤਾਂ ਕੈਲਸ਼ੀਅਮ ਨਾਈਟ੍ਰੇਟ ਪਲੱਸ ਬੋਰੋਨ ਦੀਆਂ ਦੋ ਸਪਰੇਆਂ ਜਿਹੜੀਆਂ ਗੋਭੀ ਦੇ ਉੱਤੇ ਕੰਪਲਸਰੀ ਹੈ। ਜੇ ਤਿੰਨ ਕੋਈ ਕਰ ਸਕਦਾ ਤਾਂ ਬਹੁਤ ਵਧੀਆ ਜੀ, 8-8 ਦਿਨ ਦੇ ਇਸ ਸਮੇਂ ਦੇ ਅੰਤਰਾਲ ਤੇ ਕਰੇ। ਫੁੱਲ ਨਿਕਲਣ ਤੋਂ ਪਹਿਲਾਂ ਸ਼ੁਰੂ ਕਰ ਦਿਓ, ਉਹਦਾ ਨੁਕਸਾਨ ਹੈ ਜਿਹੜਾ ਉਹ ਕੋਈ ਨਹੀਂ ਹੈ। ਤੇ ਗੋਭੀ ਨੂੰ ਹਮੇਸ਼ਾ ਪਾਣੀ ਦੇ ਵਿੱਚ ਲਗਾਓ, ਇਹ ਪਹਿਲ ਹੈ ਜੀ। ਜੇ ਤੁਸੀਂ ਦਾਣਾ ਲਗਾਉਣਾ ਤਾਂ ਦਾਣਾ ਜਿਹੜਾ ਹੈ ਜੀ ਉਹ ਸਿੱਧਾ ਸੈਂਟਰ 'ਚ ਲਗਾਈਦਾ ਜੀ। ਇੱਕ ਸਾਈਡ ਤੇ ਲੱਗੇ ਨੇ ਬੂਟੇ ਤੇ ਜਿਹੜਾ ਦਾਣਾ ਉਹ ਬਿਲਕੁਲ ਤੁਸੀਂ ਇਹਦੇ ਸੈਂਟਰ ਦੇ ਵਿੱਚ ਖੇਲ ਦੇ ਵਿੱਚ ਲਗਾਉਣਾ, ਜਿਹਦੇ ਨਾਲ ਜਿਹੜਾ ਇਹ ਹੈਗਾ ਜੀ, ਇਹਦੀਆਂ ਸਾਈਡਾਂ ਤੇ ਤੁਸੀਂ ਮੇਥਿਆਂ ਦੀ ਬਿਜਾਈ ਕਰ ਸਕਦੇ ਹੋ। ਜੇ ਤੁਸੀਂ ਦਾਣਾ ਲਗਾਉਣਾ ਤੇ ਗੋਭੀ ਦਾ ਜਿਹੜਾ ਸੀਡ ਲਗਾਓਗੇ ਤਾਂ ਸਾਈਡਾਂ ਤੇ ਮੇਥੇ ਦੀ ਬਿਜਾਈ ਕਰੋ ਤਾਂ ਤੁਹਾਡੀ ਇੰਟਰਕ੍ਰੋਪਿੰਗ ਹੋ ਜਾਊਗੀ ਦੋ ਚੀਜ਼ਾਂ ਦੀ। ਵੈਸੇ ਇਸ ਦੇ ਸੰਬੰਧ 'ਚ ਵੀਡੀਓ ਇੱਕ ਅੱਧੇ ਦਿਨ 'ਚ ਮੈਂ ਪਾ ਦੇਣੀ ਹੈ ਜੀ, ਇਹ ਕਿਹੜੀ ਕਿਹੜੀ ਫਸਲ 'ਚ ਕਿਹੜੀ ਕਿਹੜੀ ਚੀਜ਼ ਦੀ ਬਿਜਾਈ ਜਿਹੜੀ ਹੋ ਸਕਦੀ ਹੈ। ਜੜ੍ਹਾਂ ਸੋਧਣ ਬਾਰੇ ਤਾਂ ਗੋਭੀ ਲਗਾਉਣ ਬਾਰੇ ਤੁਸੀਂ ਦੇਖ ਲਿਆ ਜੀ ਵੀ ਅਸੀਂ ਕਿਵੇਂ ਲਾਉਣੀ ਆ, ਸ਼ਾਮ ਦੇ ਟਾਈਮ ਤੇ ਲਾਉਣੀ ਆ ਜੀ। ਹਮੇਸ਼ਾ ਇਹ ਗੱਲ ਯਾਦ ਰੱਖਿਓ, ਜਿੰਨਾ ਚਿਰ ਤੱਕ ਟੈਂਪਰੇਚਰ 25 ਡਿਗਰੀ ਤੋਂ ਥੱਲੇ ਨਹੀਂ ਜਾਂਦਾ, ਓਨੇ ਚਿਰ ਤੱਕ ਸ਼ਾਮ ਦੇ ਸਮੇਂ ਲਗਾਉਣੀ ਹੈ ਜੀ। ਜਿੰਨਾ ਚਿਰ ਟੈਂਪਰੇਚਰ 25 ਤੋਂ ਥੱਲੇ ਚਲਾ ਗਿਆ ਜੀ, ਫਿਰ ਤੁਸੀਂ ਜਿਹੜੇ ਮਰਜ਼ੀ ਟਾਈਮ ਤੇ ਇਹਦੀ ਬਿਜਾਈ ਕਰ ਸਕਦੇ ਹੋ। ਬੂਟਿਆਂ ਦੇ ਮੇਰਾ ਇਹ ਹੈ ਕਿ ਹੁਣ ਛਾਂ ਘਟ ਜੂਗੀ, ਕਿਉਂਕਿ ਮੈਂ ਇਹਨਾਂ ਦੀ ਉੱਪਰੋਂ ਕਟਿੰਗ ਕਰ ਦਿੱਤੀ ਹੈ, ਸਾਰੇ ਬੂਟੇ ਛਾਂਗ ਦਿੱਤੇ ਨੇ, ਇਸ ਕਰਕੇ ਥੱਲੇ ਸ਼ੇਡ ਬਹੁਤ ਘੱਟ ਹੈ ਜੀ ਉਹਨਾਂ ਦੇ। ਤਾਂ ਉਹਨਾਂ ਦੇ ਥੱਲੇ ਮੈਂ ਕੁਝ ਬਰੋਕਲੀ ਮੇਰੇ ਕੋਲ ਪਈ ਹੈ ਜੀ, ਮੈਂ ਉਹ ਲਗਾ ਦੂੰਗਾ। ਤਾਂ ਜੇ ਤਾਂ ਤੁਸੀਂ ਘਰ 'ਚ ਗੋਭੀ ਲਗਾਉਣੀ ਹੈ ਤਾਂ ਘਰ 'ਚ ਤੁਸੀਂ ਕੈਲਸ਼ੀਅਮ ਨਾਈਟ੍ਰੇਟ ਵਗੈਰਾ ਦੀ ਜੇ ਵਰਤੋਂ ਕਰਨੀ ਹੈ ਤਾਂ ਕਰ ਸਕਦੇ ਹੋ ਜੀ। ਤਾਂ ਜੇ ਉਸ ਦੀ ਵਰਤੋਂ ਤੁਸੀਂ ਨਹੀਂ ਕਰਨੀ ਤਾਂ ਤੁਸੀਂ ਪ੍ਰਤੀ ਸਕੁਏਅਰ ਮੀਟਰ ਜਿਹੜੀ ਹੈ ਜੀ 50 ਗ੍ਰਾਮ ਕਲੀ ਵਰਤ ਸਕਦੇ ਹੋ ਜੀ ਰੂੜੀ ਦੇ ਵਿੱਚ ਮਿਕਸ ਕਰਕੇ। ਜਦੋਂ ਤੁਸੀਂ ਰੂੜੀ ਪਾਉਣੀ ਹੈ ਜੀ, ਕੰਪੋਸਟ ਸੜੀ ਗਲੀ ਸੜੀ ਰੂੜੀ ਜਿਹਨੂੰ ਐਡ ਕਰਨੀ ਹੈ, ਤਾਂ ਉਹਦੇ ਨਾਲ ਤੁਸੀਂ 50 ਗ੍ਰਾਮ ਜਿਹੜੀ ਪ੍ਰਤੀ ਸਕੁਏਅਰ ਮੀਟਰ ਦੇ ਹਿਸਾਬ ਦੇ ਨਾਲ ਜਿਹੜੀ ਇਹ ਕਲੀ ਵਰਤ ਸਕਦੇ ਹੋ। ਜਾਂ ਤੁਸੀਂ ਕਹਿ ਲਓ ਕਿ ਜੇ ਤੁਹਾਡੇ ਕੋਲ 10 ਬਾਏ 10 ਦੀ ਜਗ੍ਹਾ ਹੈ ਤਾਂ ਤੁਸੀਂ ਉਸ 'ਚ ਕਰੀਬ ਕਰੀਬ 200 ਗ੍ਰਾਮ ਦੇ ਕਰੀਬ ਤੁਸੀਂ ਕਲੀ ਜਿਹੜੀ ਵਰਤੋਂ ਕਰ ਸਕਦੇ ਹੋ। ਤੁਸੀਂ ਇਸ ਤੋਂ ਘੱਟ ਵੀ ਕਰ ਲਓ ਤਾਂ ਤਾਂ ਵੀ ਨਹੀਂ, ਪਰ ਖੇਤ ਨੂੰ ਤਿਆਰ ਕਰਨ ਤੋਂ ਪਹਿਲਾਂ, ਜ਼ਮੀਨ ਨੂੰ ਤਿਆਰ ਕਰਨ ਤੋਂ ਪਹਿਲਾਂ ਉਹਦੀ ਵਰਤੋਂ ਕਰਨੀ ਹੈ, ਬਾਅਦ 'ਚ ਨਹੀਂ ਕਰਨੀ। ਰੂੜੀ ਜਿਹੜੀ ਹੈ ਜੀ ਗੋਭੀ ਲਈ ਜ਼ਰੂਰੀ ਹੈ ਜੀ ਥੱਲੇ, ਕਿਉਂਕਿ ਥੋੜ੍ਹੀ ਜਿਹੀ ਖੁਰਾਕ ਇਹ ਵੱਧ ਭਾਲਦੀ ਹੈ। ਵੈਸੇ ਖਾਸ ਕਰਕੇ ਯੂਰੀਆ ਦੀ ਡਿਮਾਂਡ ਗੋਭੀ ਜ਼ਿਆਦਾ ਕਰਦੀ ਹੈ ਜੀ, ਕਿਉਂਕਿ ਜਿੰਨੇ ਇਸ ਦੇ ਪੱਤੇ ਜਿਹੜੇ ਜ਼ਿਆਦਾ ਹੋਣਗੇ ਉਨੀ ਗੋਭੀ ਜਿਹੜੀ ਵਿੱਚੋਂ ਸਫੇਦ ਨਿਕਲੇਗੀ, ਚਿੱਟੀ ਨਿਕਲੇਗੀ। ਪੀਲੀ ਗੋਭੀ ਦਾ ਮਾਰਕੀਟ 'ਚ ਸਾਨੂੰ ਰੇਟ ਨਹੀਂ ਜੀ ਮਿਲਦਾ। ਤਾਂ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ। ਕੈਲਸ਼ੀਅਮ ਨਾਈਟ੍ਰੇਟ ਤੇ ਬੋਰਨ ਦੀਆਂ ਸਪਰੇਆਂ ਜ਼ਰੂਰ ਕਰਨੀਆਂ ਜੀ। ਸੁੰਡੀ ਇਸ ਨੂੰ ਪਏਗੀ ਜੀ ਅਗਲੇ ਕੁਝ ਦਿਨਾਂ 'ਚ, ਸੁੰਡੀ ਦਾ ਤੁਸੀਂ ਧਿਆਨ ਰੱਖਣਾ। ਤਾਂ ਉਸ 'ਤੇ ਤੁਸੀਂ ਕੋਈ ਵੀ ਐਬਾਮੈਕਟਨ ਵਗੈਰਾ ਸਪਰੇਅ ਕਰ ਸਕਦੇ ਹੋ ਜਾਂ ਕੋਰਾਜਨ ਕਰ ਸਕਦੇ ਹੋ। ਤੁਸੀਂ ਆਪਣੇ ਲਾਗੇ ਡੀਲਰ ਜਾਂ ਦੁਕਾਨਦਾਰ ਦੇ ਨਾਲ ਸਲਾਹ ਲੈ ਕੇ ਉਸਦੀ ਵਰਤੋਂ ਕਰ ਸਕਦੇ ਹੋ। ਇਹ ਜਿਹੜੀ ਆਪਾਂ ਖਾਦ ਪਾਤੀ ਹੈ ਜੀ ਗੋਭੀ ਦੀ ਗੋਡੀ ਕਰਕੇ, ਇੱਧਰ ਤੁਸੀਂ ਦੇਖ ਲਓ ਖੇਲਾਂ ਤੇ ਇਹਨੂੰ ਹੁਣ ਮਿੱਟੀ ਲਗਾਉਣੀ ਹੈ ਜੀ। ਤੇ ਆਹ ਵਾਲੀ ਖੇਲ ਸੀ ਜਿਹੜੀ ਇਹ ਕੱਟ ਕੇ ਤੇ ਇੱਥੇ ਸੁੱਟਤੀ ਆ, ਤਾਂ ਇਹਦੇ ਉੱਪਰ ਅਸੀਂ ਖਾਦ ਪਾਈ ਆ, ਤੁਸੀਂ ਦੇਖ ਲਓ। ਇਹਦੇ ਉੱਪਰ ਖਾਦ ਪਾ ਕੇ ਤੇ ਇਹਨੂੰ ਇਹਦੇ ਬੂਟੇ ਦੇ ਨਾਲ ਜੋੜ ਦੇਣਾ। ਇਹਦੀ ਬਾਰੇ ਪਹਿਲੀ ਵੀਡੀਓ ਜਿਹੜੀ ਉਹ ਪਹਿਲਾਂ ਤੁਸੀਂ ਦੇਖ ਲਈ ਹੈ ਜੀ, ਕਿਵੇਂ ਇਹਦਾ ਸਾਰਾ ਸਿਸਟਮ ਕਰਨਾ, ਖਾਦ ਵਗੈਰਾ ਕਿਹੜੀ ਕਿਹੜੀ ਪਾਉਣੀ, ਸਾਰਾ ਕੁਝ ਦੱਸਿਆ ਜੀ। ਇਸ ਤਰੀਕੇ ਦੇ ਨਾਲ ਜਿਹੜੀ ਇਹਦੀ ਖਾਲ ਹੈ ਉਹ ਤਿਆਰ ਹੋ ਜੂਗੀ। ਦੋਵਾਂ ਸਾਈਡਾਂ ਤੇ ਆਪਾਂ ਇਹਦੀ ਮਿੱਟੀ ਚੜ੍ਹਾ ਦੇਣੀ ਹੈ ਤੇ ਇਹ ਵਾਲੀ ਸੈਂਟਰ ਵਾਲੀ ਜਗ੍ਹਾ ਜਿਹੜੀ ਇਹਦੇ ਵਿੱਚ ਆਪਾਂ ਪਾਣੀ ਛੱਡਣ ਲਈ ਜਿਹੜੀ ਜਗ੍ਹਾ ਬਣ ਜਾਣੀ। ਇਹ ਤੁਸੀਂ ਦੇਖ ਲਓ ਜੀ, ਇਹ ਪੂਰੀ ਖੇਲ ਹੈ ਜਿਹੜੀ ਇਹ ਸੈਂਟਰ ਦੇ ਵਿੱਚ ਆ ਗਈ ਤੇ ਇਸ ਤਰੀਕੇ ਦੇ ਨਾਲ ਜਿਹੜੀ ਮਿੱਟੀ ਹੈ ਇਹਨੂੰ ਦੋਵਾਂ ਸਾਈਡਾਂ ਤੋਂ ਚੜ੍ਹ ਗਈ। ਤੇ ਇਹ ਜਿਹੜੀ ਸੈਂਟਰ ਵਾਲੀ ਜਗ੍ਹਾ ਵਿੱਚ ਆਪਾਂ ਚੱਲਣ ਫਿਰਨ ਲਈ ਤੇ ਪਾਣੀ ਲਗਾਉਣ ਲਈ ਜਿਹੜੀ ਛੱਡਤੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੇ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓਜ਼ ਉਹਨਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤਾਂ ਜੇ ਇਸ ਵੀਡੀਓ ਦੇ ਸੰਬੰਧ 'ਚ ਤੁਹਾਡਾ ਕੋਈ ਵੀ ਸਵਾਲ ਜਾਂ ਸੁਝਾਅ ਹੋਏ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।